ਢੋਲ ਦੌੜ ਜਿਹੜੀ ਜਾਰੀ ਹੈ, ਦੋ ਦੋ ਘੋੜਿਆਂ ਦੀ ਦੌੜ, ਚਾਰ ਚਾਰ ਘੋੜਿਆਂ ਦੀ, ਛੇ ਛੇ ਘੋੜਿਆਂ ਦੀ। ਸੋ ਸਮੁੱਚੀਆਂ ਸੰਗਤਾਂ ਨੂੰ, ਦੇਸ਼ ਭਰ ਦੇ ਵਿੱਚ ਵਸਦੇ ਸਿੱਖਾਂ ਨੂੰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਖਾਲਸੇ ਦੇ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ। ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ, ਉਹ ਵੀ ਗਰਾਊਂਡ ਦੇ ਵਿੱਚ। ਇਹ ਬਾਬਾ ਜੀ, ਵਿਹਲਾ ਕਰਾਓ। ਆ ਘੋੜਿਆਂ ਦੇ ਅਗਲੇ ਪਾਸੇ ਜਿਹੜੀ ਖੜੀ ਫੌਜ ਸਾਰਿਆਂ ਨੂੰ ਬੇਨਤੀ ਆ, ਇਹ ਵਿਹਲਾ ਕਰ ਦਿਓ ਥਾਂ ਸਾਰਾ।
ਮੈਨੂੰ ਕਹਿੰਦਾ ਸੀ ਮੈਂ ਚੱਕ ਜਾਣ ਕੇ ਕਰਦਾ ਸਿੱਧਾ ਹੋਣਾ ਬਾਬਾ ਯਾਰ।
ਮਨੀਸ਼ ਜੀ, ਸਾਰੇ ਜਿੰਨੇ ਵੀ ਤੁਸੀਂ ਪੱਤਰਕਾਰ ਸਾਹਿਬਾਨ, ਜਿੱਥੇ ਵਿੱਚ ਜੀ ਨਿਊਜ਼, ਚੜ੍ਹਦੀ ਕਲਾ, ਨਿਊਜ਼ 18, PTC ਤੇ ਸਾਰੇ ਹੀ ਚੈਨਲ ਜਿਹੜੇ ਨੇ ਬਹੁਤ ਹੀ ਚੜ੍ਹਦੀ ਕਲਾ ਵਾਲੇ ਨੇ, ਜਿੰਨੇ ਜਿਹੜੇ ਸੋਸ਼ਲ ਮੀਡੀਆ ਤੇ ਨਾਲ ਹੀ ਰਾਜੂ ਜੀ ਤੇ ਜਿੱਥੇ ਮਨੀਸ਼ ਜੀ, ਸਾਰੇ ਜਿਹੜੇ ਜਿਨ੍ਹਾਂ ਦਾ ਰਾਹੀ ਸਾਹਿਬ ਨੇ, ਸਾਰੇ ਪੱਤਰਕਾਰ ਸਾਹਿਬਾਨ, ਸਾਡੇ ਸਤਿਕਾਰਯੋਗ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ, ਜਿਨ੍ਹਾਂ ਦੇ ਵਿੱਚ ਬਹੁਤ ਸਤਿਕਾਰਯੋਗ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਾ ਸਾਹਿਬ, ਬਾਬਾ ਅਵਤਾਰ ਸਿੰਘ ਜੀ ਦਲ ਪੰਥ, ਬਾਬਾ ਬਿਧੀ ਚੰਦ ਜੀ ਬਖਸ਼ਿਸ਼ ਕੀਤੇ, ਸ਼ਸਤਰ ਬਸਤਰ ਬਖਸ਼ਿਸ਼ ਕੀਤੇ ਤੇ ਉਹ ਨਿਸ਼ਾਨਾਂ ਦੀ ਤਾਬਿਆ ਜਿਹੜੀ ਹੈ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ, ਤਰਨੇ ਦਲ, ਬੁੱਢਾ ਦਲ ਜਿਹੜਾ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਰੇ ਤਰਨੇ ਦਲਾਂ ਨੇ ਅੱਜ ਵਿਸ਼ਾਲ ਮਹੱਲਾ ਜਿਹੜਾ ਗੁਰੂ ਦਾ ਖਾਲਸਾ ਪੰਥ ਸਾਰਾ ਹੀ ਮਹੱਲੇ ਚੜ੍ਹਿਆ ਹੋਇਆ ਸੀ ਤੇ ਆਪ ਜੀ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਜਿੱਥੇ ਖਾਲਸੇ ਪੰਥ ਦੇ, ਜਿੱਥੇ ਘੋੜਸਵਾਰਾਂ ਦੇ ਦਰਸ਼ਨ ਕੀਤੇ, ਨਿਸ਼ਾਨਚੀ ਸਿੰਘਾਂ ਦੇ, ਤੇ ਉਹ ਜੰਗਜੂ ਕਰਤੱਵ ਆਪ ਜੀ ਨੇ ਦੇਖੇ ਨੇ। ਮੈਂ ਆਪ ਜੀ ਇੰਨਾ ਪੂਰੀ ਚੜ੍ਹਦੀ ਕਲਾ ਦੇ ਨਾਲ ਕੀਰਤਨ ਦੁਆਰਾ ਨਿਹਾਲ ਕਰਦੇ ਹੋ। ਬਾਬਾ ਰਣਜੀਤ ਸਿੰਘ ਜੀ ਹੋਰਾਂ ਨੇ ਬਹੁਤ ਵੱਡੇ ਪ੍ਰਚਾਰ ਕੀਤੇ, ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪ ਜੀ ਦਾ ਬਹੁਤ ਬਹੁਤ। ਦਲੇਰ ਸਿੰਘ ਜੀ ਖਾਲਸਾ ਵੀ ਭਾਵੇਂ ਕਮਰਿਆਂ 'ਚ ਏਸੀ ਲੇਟ ਲਵਾਏ, ਪਰ ਫੇਰ ਵੀ ਬਹੁਤ ਚੰਗੀ ਗੱਲ ਹੈ ਤੇ ਆਈਆਂ ਸੰਗਤਾਂ ਦਾ ਜਿਹੜਾ ਨਾ ਇਹਨਾਂ ਨੇ ਪ੍ਰਬੰਧ ਕੀਤਾ, ਹੋਰ ਵੀ ਅੱਗੇ ਵਧੀਆ ਕਰਿਆ ਕਰੋ ਤਾਂ ਕਿ ਸੰਗਤ ਨੂੰ ਸੌਖਾ ਰਵੇ। ਸਾਰਿਆਂ ਦਾ, ਪੱਤਰਕਾਰ ਸਾਹਿਬਾਨਾਂ ਦਾ, ਇੱਥੋਂ ਦੇ ਲੋਕਲ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ। ਯਾਰ, ਵਿਸਾਖੀ ਵਾਲੇ ਦਿਨ ਆਪਾਂ ਨੂੰ ਇਹ ਜੈਕਾਰਾ ਮਿਲਿਆ ਸੀ ਤੇ ਆਪਾਂ ਵਿਸਾਖੀ ਵਾਲੇ ਦਿਨ ਹੀ ਭੁੱਲੀ ਬੈਠੇ ਆ। ਉਹ ਇੱਕੇ ਵਾਰ ਗੱਜ ਕੇ ਆਖੋ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ, ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ